ਮੇਰੇ ਉਹੀ ਚਾਰ ਨੁਸਖੇ ਤੇ ਉਹੀ ਪੁਰਾਣੇ ਨੁਸਖੇ ਆ। ਸਭ ਤੋਂ ਪਹਿਲਾ ਨੁਸਖਾ ਲੋਹਾ ਹੈ ਤੇ ਆ ਮੇਰੇ ਕੋਲ ਪਈ ਹੈ ਕਿਹੜੀ? ਜਿੰਕ। ਪਹਿਲਾਂ ਤਾਂ ਮੇਰੇ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਹੋਪ ਕਰਦਾ ਹਾਂ ਤੁਸੀਂ ਮੈਨੂੰ ਜਾਣਦੇ ਹੀ ਹੋਵੋਗੇ, ਮੈਂ ਤੁਹਾਡਾ ਆਪਣਾ ਦੋਸਤ ਸਨੀ ਕੋਟਕਪੂਰਾ ਤੋਂ। ਕਿਸਾਨ ਦੋਸਤਾਂ ਦੇ ਬੜੇ ਫੋਨ ਆ ਰਹੇ ਸੀ, ਸਨੀ ਵੀਰੇ ਤੁਹਾਡੀ ਕੋਈ ਵੀਡੀਓ ਅਪਡੇਟ ਨਹੀਂ ਆ ਰਹੀ, ਕਿ ਅਸੀਂ ਬੜੇ ਉਤਾਵਲੇ ਹੁੰਨੇ ਆ ਕਿ ਜਦੋਂ ਤੁਸੀਂ ਕੋਈ ਵੀਡੀਓ ਦੇ ਵਿੱਚ ਕੋਈ ਚੀਜ਼ ਦੱਸਦੇ ਹੋ, ਉਹ ਬੜੀ ਸਾਡੇ ਕੰਮ ਦੀ ਹੁੰਦੀ ਹੈ। ਕਿਸਾਨ ਦੋਸਤੋ, ਆਪਣੀ ਅੱਜ ਦੀ ਇਸ ਵੀਡੀਓ ਦਾ ਮਕਸਦ ਹੈ ਪਨੀਰੀਆਂ ਨੂੰ ਲੈ ਕੇ। ਹੁਣ ਜਿਵੇਂ ਜਿਵੇਂ ਕਿਸਾਨ ਦੋਸਤਾਂ ਦੀ ਪਨੀਰੀਆਂ, ਕਿਸੇ ਦੀ 8 ਦਿਨ ਦੀ, ਕਿਸੇ ਦੀ 9 ਦਿਨ ਦੀ, ਕਿਸੇ ਦੀ ਕੋਈ 10 ਦਿਨ ਦੀ ਤੇ ਕਿਸੇ ਦੀ ਕੋਈ 15 ਦਿਨਾਂ ਦੀ, ਜਿਵੇਂ ਜਿਵੇਂ ਕਿਸਾਨ ਦੋਸਤਾਂ ਨੇ ਪਨੀਰੀਆਂ ਬੀਜੀਆਂ, ਪਨੀਰੀਆਂ 'ਚ ਬੜੀ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਵਿਚਾਲਿਓਂ ਪੀਲਾਪਨ ਪੈਣਾ ਸ਼ੁਰੂ ਹੋ ਜਾਂਦਾ। ਬੜੇ ਆਮ ਤੌਰ ਤੇ ਹੀ ਕਿਸੇ ਦੀ ਪਨੀਰੀ ਉੱਗ ਕੇ ਮੱਚਣ ਲੱਗ ਜਾਂਦੀ ਹੈ ਤੇ ਕਈਆਂ ਦੇ ਪੀਲਾਪਨ ਆਉਣਾ ਸ਼ੁਰੂ ਹੋ ਜਾਂਦਾ। ਕਿਸਾਨ ਦੋਸਤੋ, ਮੈਂ ਛੋਟੀ ਜਿਹੀ ਵੀਡੀਓ ਦੇ ਮਾਧਿਅਮ ਰਾਹੀਂ ਜਲਦੀ ਵੀਡੀਓ ਨੂੰ ਖਤਮ ਕਰਦਾ। ਹੁਣ ਤੁਹਾਨੂੰ ਮੈਂ ਚਾਰ ਨੁਸਖੇ ਦੱਸਣ ਲੱਗਾ ਤੇ ਕਿਸਾਨ ਦੋਸਤੋ ਕਰ ਲਿਓ ਨੋਟ, ਕਿਉਂਕਿ ਫੇਸਬੁੱਕ ਤੇ ਬਹੁਤ ਵਿਦਵਾਨਾਂ ਦੇ ਮੂੰਹ ਚੋਂ ਬੜੀਆਂ ਹੀ ਗੱਲਾਂ ਮਿਲਦੀਆਂ। ਮੇਰੇ ਉਹੀ ਚਾਰ ਨੁਸਖੇ ਤੇ ਉਹੀ ਪੁਰਾਣੇ ਨੁਸਖੇ ਆ। ਸਭ ਤੋਂ ਪਹਿਲਾ ਨੁਸਖਾ ਕਿਸਾਨ ਦੋਸਤੋ, ਤੁਸੀਂ 100 ਗ੍ਰਾਮ ਮੋਨੋ ਤੇ 100 ਗ੍ਰਾਮ ਕਮਾਨਲ, ਦੋਵਾਂ ਨੂੰ 100-100 ਗ੍ਰਾਮ ਢੋਲੀ 'ਚ ਪਾ ਕੇ ਸ਼ਾਮ ਦੇ ਟਾਈਮ ਇੱਕ ਢੋਲੀ ਨੂੰ ਇੱਕ ਕਨਾਲ ਦੇ ਉੱਤੇ ਤੁਸੀਂ ਲਗਾ ਦੇਣਾ ਤੇ ਕੋਸ਼ਿਸ਼ ਕਰਨੀ ਹੈ ਪਾਣੀ ਹਮੇਸ਼ਾ, ਭਾਵੇਂ ਰਾਤ ਨੂੰ ਜਨਰੇਟਰ ਲਾਉਣਾ ਪਵੇ, ਪਾਣੀ ਹਮੇਸ਼ਾ ਰਾਤ ਨੂੰ ਹੀ ਲਾਉਣਾ। ਰੀਜ਼ਨ, ਜਦੋਂ ਤੁਸੀਂ ਸਵੇਰ ਪਾਣੀ ਲਾ ਦਿੰਦੇ ਹੋ ਪਨੀਰੀ ਨੂੰ ਤੇ ਪਾਣੀ ਹੋ ਜਾਂਦਾ ਗਰਮ, ਤੇ ਉਦੋਂ ਕੀ ਸਮੱਸਿਆ ਆ ਜਾਂਦੀ ਹੈ ਕਿ ਉਦੋਂ ਪਾਣੀ ਗਰਮ ਹੋਣ ਕਰਕੇ ਪਨੀਰੀ ਮੱਚਣ ਲੱਗ ਜਾਂਦੀ ਹੈ। ਪਹਿਲਾ ਨੁਸਖਾ ਕਿਹੜਾ ਸੀ? ਮੋਨੋ ਤੇ ਕਮਾਨਲ। ਕਿਸਾਨ ਦੋਸਤੋ, ਦੂਜਾ ਨੁਸਖਾ ਤੇ ਸਭ ਤੋਂ ਸਸਤਾ ਨੁਸਖਾ ਚਲੇਟਡ ਜ਼ਿੰਕ, ਜਿਹਦੇ ਤੇ ਕੀ ਲਿਖਿਆ ਹੁੰਦਾ? EDTA formulation. ਆ ਦੇਖੋ, EDTA ਮਤਲਬ ਕਿ 12%। ਇਹ ਲੋਹਾ ਹੈ ਤੇ ਆ ਮੇਰੇ ਕੋਲ ਪਈ ਹੈ ਕਿਹੜੀ? ਜ਼ਿੰਕ। 100 ਗ੍ਰਾਮ ਕਨਾਲ ਦੀ ਚਲੇਟਡ ਜ਼ਿੰਕ ਤੇ ਉਹਦਾ ਅੱਧਾ 50 ਗ੍ਰਾਮ ਕਨਾਲ ਦਾ ਚਲੇਟਡ ਲੋਹਾ। ਸ਼ਾਮ ਦੇ ਟਾਈਮ ਲਗਾਤਾਰ 3 ਦਿਨ ਤੁਸੀਂ ਇਹਦੀ ਡਰੰਮੀ 'ਚ ਪਾ ਕੇ ਸਪਰੇਅ ਕਰਨੀ ਹੈ ਤੇ ਉਸ ਤੋਂ ਬਾਅਦ ਕਿਲੋ ਕਾਰਬੋਫਿਊਰਨ, ਸੌਰੀ ਮਾਫੀ ਚਾਹੂੰਗਾ, ਫੋਨ ਦੀ ਮਾਤਰਾ ਕਾਫੀ ਜ਼ਿਆਦਾ ਹੈ ਕਿਉਂਕਿ ਸਵੇਰ ਦਾ ਟਾਈਮ ਹੈ, ਰਸ਼ ਹੁੰਦਾ ਜ਼ਿਆਦਾ। ਕਨਾਲ ਦੀ ਕਿਲੋ ਕਿਹੜੀ? ਕਾਰਬੋਫਿਊਰਨ 3G। ਆਮ ਤੌਰ ਤੇ ਹੀ ਆਪਣੇ ਖੇਤ ਦੇ ਵਿੱਚ ਜਦੋਂ ਤੁਸੀਂ ਪਨੀਰੀ ਪੱਟੋਗੇ ਤੇ ਥੱਲੇ ਫੋੜੇ ਹੋਏ ਹੁੰਦੇ ਆ। ਮੈਂ ਖੇਤ ਮੇਰੇ ਕੋਲ ਇਸ ਟਾਈਮ ਨੇੜੇ ਨਹੀਂ ਪਈ ਸੀ, ਮੈਂ ਵੀਡੀਓ ਦੇ ਵਿੱਚ ਨੀਚੇ ਦੀ ਫੋਟੋ ਵੀ ਲਗਾ ਦੂੰਗਾ। ਕਾਰਬੋਫਿਊਰਨ 3G ਦੀ ਕਿਲੋ ਕਨਾਲ ਦੀ ਯੂਰੀਆ ਚ ਪਾ ਕੇ ਤੁਸੀਂ ਉਹਦਾ ਛਿੱਟਾ, ਤੇ ਜਿਹੜੇ ਤੁਹਾਨੂੰ ਮੈਂ ਆਹ ਚਾਰ ਨੁਸਖੇ ਦਿੱਤੇ ਆ ਛੋਟੇ ਛੋਟੇ, ਇਹ ਚਾਰਾਂ ਨੁਸਖਿਆਂ ਨੂੰ ਯਾਦ ਰੱਖਿਓ ਕਿਸਾਨ ਦੋਸਤੋ। ਬਥੇਰਾ ਕੁਛ ਪਾਉਣ ਦੀ ਲੋੜ ਨਹੀਂ। ਬਥੇਰੇ ਕੁਛ ਕਹਿਣਗੇ ਕਿ ਆ ਇਹਦੀ ਮਾਈਕਰੋਨਿਊਟ੍ਰੀਐਂਟ ਦੀ ਸਪਰੇਅ ਕਰ ਲਓ, ਆ ਤੁਸੀਂ ਥੱਲੇ ਇਹਨੂੰ ਪਾ ਲਓ, ਆ ਝੋਲਾ ਚੱਕ ਕੇ ਇਹਨੂੰ ਥੱਲੇ ਪਾ ਲਓ। ਕਿਸਾਨ ਦੋਸਤੋ, ਇਹ ਮੇਰੇ ਚਾਰ ਨੁਸਖਿਆਂ ਨੂੰ ਨੋਟ ਰੱਖਿਓ। ਇਹ ਚਾਰਾਂ ਨੁਸਖਿਆਂ ਨੂੰ ਤੁਹਾਡੇ ਆਮ ਤੌਰ ਤੇ ਤੁਹਾਡੀ ਲੋਕਲ ਮਾਰਕੀਟ ਚੋਂ ਹੀ ਇਹ ਤੁਹਾਨੂੰ ਮਿਲ ਜਾਣੇ ਆ।
ਇਸ ਚੀਜ਼ ਦੀ ਤੁਸੀਂ ਸਪਰੇਅ ਕਰਦੇ ਰਹੀਓ। ਫਿਰ ਵੀ ਕਿਸੇ ਵੀ ਪ੍ਰਕਾਰ ਦੀ ਪ੍ਰੋਬਲਮ ਆਈ ਤਾਂ ਡਿਸਪਲੇ ਦੇ ਵਿੱਚ ਨੀਚੇ ਮੇਰਾ ਨੰਬਰ ਚੱਲ ਰਿਹਾ 8437700547। ਕਿਸਾਨ ਦੋਸਤੋ, ਮੈਨੂੰ ਫੋਨ ਕਰਕੇ ਜਦੋਂ ਮਰਜ਼ੀ ਕਿਸੇ ਵੀ ਬਿਮਾਰੀ ਬਾਰੇ, ਕਿਸੇ ਵੀ ਚੀਜ਼ ਬਾਰੇ, ਕਿਸੇ ਵੀ ਬੀਜ ਬਾਰੇ, ਕਿਸੇ ਵੀ ਦਵਾਈ ਬਾਰੇ ਜਦੋਂ ਮਰਜ਼ੀ ਮੈਨੂੰ ਫੋਨ ਕਰਿਓ। ਮੈਂ ਨਾ ਵੀ ਚੱਕੂੰ ਤਾਂ ਮੈਨੂੰ WhatsApp ਤੇ ਬੋਲ ਕੇ ਰਿਪਲਾਈ ਕਰ ਦਿਓ, ਮੇਰਾ ਤੁਹਾਨੂੰ ਰਿਪਲਾਈ ਸ਼ਾਮ ਨੂੰ ਆਵੇਗਾ ਹੀ ਆਵੇਗਾ। ਤੇ ਮੈਂ ਜਾਂਦੇ ਜਾਂਦੇ ਵੀਡੀਓ ਦੇ ਵਿੱਚ ਬਸ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ, ਜਿਵੇਂ ਤੁਸੀਂ ਆਪਣੀ ਪੁਰਾਣੀ ਵੀਡੀਓ ਨੂੰ ਤੇ ਆਪਣੇ ਪੇਜ ਨੂੰ Total Kheti-Total Farming ਨੂੰ ਇੰਨਾ ਪਿਆਰ ਦਿੰਦੇ ਹੋ, ਕਿਸਾਨ ਦੋਸਤੋ, ਜੇ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ, ਜੇ Facebook ਤੇ ਵੇਖ ਰਹੇ ਹੋ ਜਾਂ Instagram ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਕਰਨਾ ਨਾ ਭੁੱਲਿਓ, ਕਿਉਂਕਿ ਝੋਨੇ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਤੇ ਕਿਸਾਨ ਦੋਸਤੋ, ਹੁਣ ਆਪਣੀਆਂ ਲੇਟੈਸਟ 10-10 ਦਿਨਾਂ ਬਾਅਦ ਕਿਸੇ ਨਾ ਕਿਸੇ ਟੌਪਿਕ ਤੇ ਵੀਡੀਓ ਆਂਦੀ ਰਹੇਗੀ। ਜੇ ਕਿਸੇ ਕਿਸਾਨ ਦੋਸਤ ਨੂੰ ਪ੍ਰੋਬਲਮ ਹੈ, ਮੈਨੂੰ ਕਾਲ ਕਰ ਲੇ, ਨਹੀਂ ਤਾਂ ਸੋਮਵਾਰ ਤੋਂ ਸ਼ਨੀਵਾਰ ਸਵੇਰ 10 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਕੋਟਕਪੂਰਾ ਪੁਰਾਣੀ ਦਾਣਾ ਮੰਡੀ, 4 ਨੰਬਰ ਦੁਕਾਨ, ਸੰਨੀ ਦੀ ਹੱਟੀ, Shree Balaji Enterprises. ਕਿਸਾਨ ਦੋਸਤੋ, ਮੈਂ ਤੁਹਾਨੂੰ ਆਪਣੀ ਦੁਕਾਨ ਤੇ ਮਿਲੂੰਗਾ ਤੇ ਜਾਂਦਾ ਜਾਂਦਾ ਵਿਦਾ ਇੱਕੋ ਹੀ ਲੈਣਾ ਚਾਹੂੰਗਾ ਕਿ ਕਿਸਾਨ ਦੋਸਤੋ, ਵੱਧ ਕੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। Thank you so much. ਸਤਿ ਸ਼੍ਰੀ ਅਕਾਲ ਜੀ।